ਦੋਸਤੋ, ਅੱਜ PAU ਆਇਆ, ਕੁਦਰਤ ਪੂਰੀ ਮਿਹਰਬਾਨ ਹੈ। ਅੱਜ ਕੁਦਰਤ ਦੇ ਵੱਖੋ ਵੱਖਰੇ ਰੰਗ ਦੇਖ ਕੇ ਮੇਰੇ ਮਨ 'ਚ ਜਿਹੜੇ ਵਿਚਾਰ ਪੈਦਾ ਹੋਏ ਨਾ, ਵਿਚਾਰ ਉੱਠੇ, ਮੈਂ ਸਾਰੇ ਵਿਚਾਰ ਇੱਕ ਲੜੀ 'ਚ ਪਰੋ ਕੇ ਤੁਹਾਡੇ ਪੇਸ਼ ਕਰ ਰਿਹਾ। ਉਮੀਦ ਕਰਦਾ ਤੁਹਾਨੂੰ ਬਹੁਤ ਪਸੰਦ ਆਉਣਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ। ਹੱਸੋ ਖੇਡੋ, ਹੱਸੋ ਖੇਡੋ, ਨੱਠੋ ਭੱਜੋ। ਹੱਸੋ ਖੇਡੋ, ਨੱਠੋ ਭੱਜੋ, ਮਰਨ ਤੋਂ ਪਹਿਲਾਂ ਜਿਉਣਾ ਨਾ ਛੱਡੋ। ਖੁਦ ਨੂੰ ਸ਼ਿੰਗਾਰੋ ਤੇ ਖੁਦ ਨੂੰ ਹੀ ਜਾਣੋ, ਕੁਦਰਤ ਦੇ ਹਰ ਰੰਗ ਨੂੰ ਮਾਣੋ। ਗੁੱਸਾ ਛੱਡੋ, ਘਿਰਣਾ ਛੱਡੋ, ਗੁੱਸਾ ਛੱਡੋ, ਘਿਰਣਾ ਛੱਡੋ, ਕਿਸੇ ਦੂਜੇ ਨਾਲ ਖੁਦ ਨੂੰ ਮਿਣਨਾ ਛੱਡੋ। ਹਰ ਇੱਕ ਨੇ ਲੇਖਾ ਹੈ ਦੇਣਾ, ਹਰ ਇੱਕ ਨੇ ਲੇਖਾ ਹੈ ਦੇਣਾ, ਕਾਹਤੋਂ ਦਈਏ ਕਿਸੇ ਨੂੰ ਮਿਹਣਾ। ਵੱਲ ਜਿਉਣ ਦਾ ਦੱਸਦੇ ਰਹੀਏ ਤੇ ਫੁੱਲਾਂ ਵਾਂਗੂੰ ਹੱਸਦੇ ਰਹੀਏ। ਕਿਸੇ ਨਾ ਇੱਥੇ ਪੱਕੇ ਬਹਿਣਾ, ਕਿਸੇ ਨਾ ਇੱਥੇ ਪੱਕੇ ਬਹਿਣਾ, ਆਉਣਾ ਜਾਣਾ ਚੱਲਦਾ ਰਹਿਣਾ। ਕਾਹਦਾ ਦੁਨੀਆ ਫਿਕਰ ਹੈ ਕਰਦੀ, ਕਾਹਦਾ ਦੁਨੀਆ ਫਿਕਰ ਹੈ ਕਰਦੀ, ਕੁਦਰਤ ਸਭ ਦਾ ਢਿੱਡ ਹੈ ਭਰਦੀ। ਜੋੜੀ ਜਾਵੇਂ ਗੱਟਾ ਗਹਿਣਾ, ਰੈਣ ਬਸੇਰਾ ਸਦਾ ਨਹੀਂ ਰਹਿਣਾ। ਕਾਹਦੀ ਜਾਵੇਂ ਟੈਨਸ਼ਨ ਪਾਲੀ, ਕਾਹਦੀ ਜਾਵੇਂ ਟੈਨਸ਼ਨ ਪਾਲੀ, ਇੱਥੋਂ ਗਿਆ ਸਿਕੰਦਰ ਖਾਲੀ। ਵਿਗੜ ਨਹੀਂ ਸਕਦਾ ਤੇਰਾ ਕੱਖ, ਵਿਗੜ ਨਹੀਂ ਸਕਦਾ ਤੇਰਾ ਕੱਖ, ਬਸ ਉੱਪਰ ਵਾਲੇ ਤੇ ਭਰੋਸਾ ਰੱਖ। ਕਿਸੇ ਤੋਂ ਲੈਣੇ ਤੂੰ ਕੀ ਦਾਣੇ, ਕਿਸੇ ਤੋਂ ਲੈਣੇ ਤੂੰ ਕੀ ਦਾਣੇ, ਉਹਦੀਆਂ ਕੀਤੀਆਂ ਉਹੀ ਜਾਣੇ। ਛੱਡ ਦੁੱਖਾਂ ਦੀ ਬਾਤ ਸੁਣਾਉਣੀ, ਪਤਝੜ ਪਿੱਛੋਂ ਬਹਾਰ ਵੀ ਆਉਣੀ। ਉਹਦੀ ਖਲਕਤ ਨਾਲ ਕੀ ਸ਼ਰੀਕਾ, ਜਿਉਣ ਦਾ ਸਿੱਖ ਨਵਾਂ ਤਰੀਕਾ।